ਹਾਲੇਲੂਇਆ।
ਮਸੀਹ ਗਿੱਲ। ਜਿੱਦਾਂ ਬੀਤੇ ਦਿਨਾਂ ਵਿੱਚ ਨਨਸ ਦੇ ਨਾਲ ਜੋ ਕੁਝ ਵੀ ਹੋਇਆ, ਅਸੀਂ ਸਰਕਾਰ ਦੇ ਅੱਗੇ ਮੰਗ ਰੱਖੀ ਸੀ ਕਿ ਉਹਨਾਂ ਨਨਸ ਦੇ ਨਾਲ ਇੱਕ ਇਨਸਾਫ ਹੋਣਾ ਚਾਹੀਦਾ ਹੈ। ਪਰ ਪਰਮੇਸ਼ਵਰ ਦੀ ਜਿਹੜੀ ਗ੍ਰੇਸ ਦੇ ਨਾਲ ਸਾਨੂੰ ਇਨਸਾਫ ਮਿਲਿਆ ਆ, ਉਹਨਾਂ ਨੂੰ ਛੁਟਕਾਰਾ ਦਿੱਤਾ ਗਿਆ। ਪਰ ਅਸੀਂ ਅੱਗੇ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਵੀ ਕਿਸੇ ਤਰ੍ਹਾਂ ਦੀ ਗਲਤ ਕਾਰਵਾਈ ਹੈਗੀ ਆ, ਉਹ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਕਦੀ ਨਹੀਂ ਹੋਣੀ ਚਾਹੀਦੀ, ਕਿਉਂਕਿ ਮਸੀਹ ਜਿਹੜਾ ਹੈਗਾ ਕੋਈ ਧਰਮ ਬਦਲਣ ਨੂੰ ਨਹੀਂ ਸਾਨੂੰ ਦੱਸਦਾ, ਮਸੀਹ ਜੀਵਨ ਬਦਲਣ ਨੂੰ ਦੱਸਦਾ ਹੈ। ਅਸੀਂ ਯਿਸੂ ਮਸੀਹ ਦਾ ਕੋਈ ਪ੍ਰਚਾਰ ਧਰਮ ਬਦਲਣ ਦੇ ਲਈ ਨਹੀਂ ਕਰਦੇ। ਯਿਸੂ ਮਸੀਹ ਦਾ ਪ੍ਰਚਾਰ ਲੋਕਾਂ ਦੀ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਕੀਤਾ ਜਾਂਦਾ, ਉਹਨਾਂ ਦੇ ਹਾਲਾਤਾਂ ਨੂੰ ਬਦਲਣ ਦੇ ਲਈ ਕੀਤਾ ਜਾਂਦਾ, ਗਰੀਬਾਂ ਨੂੰ ਗਰੀਬੀ ਚੋਂ ਬਾਹਰ ਕੱਢਣ ਦੇ ਲਈ, ਬਿਮਾਰੀਆਂ ਨੂੰ ਬਿਮਾਰੀਆਂ ਚੋਂ ਬਾਹਰ ਨਿਕਲਣ ਦੇ ਲਈ, ਇੱਕ ਦੁਖੀਆਂ ਨੂੰ ਦੁੱਖਾਂ ਚੋਂ ਬਾਹਰ ਨਿਕਲਣ ਦੇ ਲਈ ਕੀਤਾ ਜਾਂਦਾ, ਨਾ ਕਿ ਕਿਸੇ ਦੇ ਧਰਮ ਨੂੰ ਬਦਲਣ ਦੇ ਲਈ ਕੀਤਾ ਜਾਂਦਾ। ਤੋ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਸੀਗੀ ਕਿ ਸਾਡੇ ਮਸੀਹ ਜਿਹੜੀਆਂ ਭੈਣਾਂ ਨੂੰ ਅਰੈਸਟ ਕੀਤਾ ਸੀ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਤੇ ਅੱਜ ਉਹ ਹੋ ਚੁੱਕਾ ਹੈ।
ਤੁਸੀਂ ਡੀਸੀ ਦਫ਼ਤਰ ਪ੍ਰੋਟੈਸਟ ਕੀਤਾ ਸੀ, ਕੀ ਬਣਿਆ ਉਹਦੇ ਬਾਰੇ ਕੋਈ ਜਾਣਕਾਰੀ ਦੇ ਦਿਓ।
ਸਾਰਿਆਂ ਨੂੰ ਜੈ ਮਸੀਹ ਕੀ ਜੀ। ਮੈਂ ਪ੍ਰਧਾਨ ਸੌਰਵ ਮਸੀਹ, ਮਸੀਹ ਹੈਲਪਿੰਗ ਸੰਸਥਾ ਤੋਂ। ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਸੀ, ਉਦੋਂ ਜਿਹੜਾ ਪ੍ਰੋਟੈਸਟ ਕੀਤਾ, ਮੈਮੋਰੰਡਮ ਦਿੱਤਾ, ਅੱਜ ਸਾਡੀਆਂ ਜਿਹੜੀ ਛੱਤੀਸਗੜ੍ਹ ਦੇ ਵਿੱਚ ਜਿਹੜੀਆਂ ਭੈਣਾਂ ਨੂੰ ਜੇਲ੍ਹ ਹੋਈ ਸੀ, ਉਹ ਕੱਲ੍ਹ ਰਿਹਾ ਹੋ ਚੁੱਕੀਆਂ ਨੇ। ਮੈਂ ਸਾਰੀ ਜਥੇਬੰਦੀ ਦਾ ਧੰਨਵਾਦ ਕਰਦਾ ਸਾਰਿਆਂ ਦਾ, ਜਿੰਨੀ ਸਾਡੀ ਕ੍ਰਿਸਚੀਅਨ ਕਮਿਊਨਿਟੀ ਹੈ, ਜਿਨ੍ਹਾਂ ਨੇ ਰਲ ਕੇ ਸਾਥ ਦਿੱਤਾ ਔਰ ਇਕਜੁੱਟ ਹੋ ਕੇ ਸਾਰਿਆਂ ਨੂੰ ਦੱਸਿਆ ਕਿ ਮਸੀਹ ਭਾਈਚਾਰਾ ਸਾਰਾ ਇਕਜੁੱਟ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਸਾਡੇ ਮਸੀਹ ਭਾਈਚਾਰੇ, ਜਿੰਨੇ ਐਸੋਸੀਏਸ਼ਨਾਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ, ਤਾਂ ਅੱਜ ਸਾਡੀਆਂ ਜਿਹੜੀਆਂ ਭੈਣਾਂ ਜੇਲ੍ਹ ਚੋਂ ਬਾਇੱਜ਼ਤ ਬਰੀ ਹੋ ਕੇ ਬਾਹਰ ਆਈਆਂ ਨੇ।
ਕਾਰਨ ਕੀ ਸੀ?
ਕਾਰਨ ਸੀ ਜੀ, ਉਹਨਾਂ ਨੂੰ ਧਰਮ ਪਰਿਵਰਤਨ ਦੱਸਿਆ ਜਾ ਰਿਹਾ ਸੀ ਜੀ ਕਿ ਜੀ ਉਹਨਾਂ ਨੂੰ ਵੇਚਣ ਜਾ ਰਹੇ ਆ। ਦੇਖੋ, ਸੰਵਿਧਾਨ ਦੇ ਹਿਸਾਬ ਨਾਲ ਭਾਰਤ ਦੇ ਹਰ ਬੰਦਾ ਆਪਣੇ ਧਰਮ ਨੂੰ ਅਪਣਾ ਸਕਦਾ, ਜਿੱਥੇ ਮਰਜ਼ੀ ਜਾ ਸਕਦਾ, ਜਿੱਦਾਂ ਮਰਜ਼ੀ ਪ੍ਰਚਾਰ ਕਰ ਸਕਦਾ।
ਤੁਹਾਨੂੰ ਕੀ ਲੱਗਦਾ ਵੀ ਪ੍ਰਸ਼ਾਸਨ ਵੱਲੋਂ ਧੱਕਾਸ਼ਾਹੀ ਕੀਤੀ ਗਈ ਹੈ ਕੋਈ?
ਦੇਖੋ ਜੀ, ਉੱਥੇ ਸਰਕਾਰਾਂ ਨੇ ਧੱਕਾ ਕੀਤਾ ਵਾ। ਜਿਹੜੀ ਉੱਥੇ ਸਰਕਾਰ ਆ ਮੌਜੂਦਾ, ਉਹਨਾਂ ਨੇ ਧੱਕਾ ਕਰਕੇ ਜਿਹੜੇ ਬਜਰੰਗ ਦਲ ਦੇ ਲੀਡਰ ਸੀਗੇ, ਉਹਨਾਂ ਨੇ ਜ਼ਬਰਦਸਤੀ ਜਿਹੜੀ ਜੋਤੀ ਸ਼ਰਮਾ ਵਾ, ਜਿਨ੍ਹਾਂ ਨੇ ਨਜਾਇਜ਼ ਝੂਠੇ ਪਰਚੇ ਕਰਾਏ, ਉਹਨਾਂ ਤੇ ਦਬਾਅ ਪਾ ਕੇ ਭੈਣਾਂ ਤੇ ਉਹਨਾਂ ਦੇ ਪਰਚੇ ਕਰਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ। ਤਾਂ ਆਪਾਂ ਇਹ ਮੰਗ ਰੱਖਦੇ ਹਾਂ ਕਿ ਜੋ ਇਹਨੇ ਧੱਕਾ ਕੀਤਾ ਉਹਨਾਂ ਨੂੰ, ਬੇਬੁਨਿਆਦ ਭੈਣਾਂ ਨੂੰ, ਸਿਸਟਰ ਨਨਸ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ, ਜੋ ਬਣਦੀ ਕਾਰਵਾਈ ਜੋਤੀ ਸ਼ਰਮਾ ਤੇ ਹੋਣੀ ਚਾਹੀਦੀ ਹੈ ਜੀ।
ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਸ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਬੇਲ ਮਿਲੀ ਹੈ?
9 ਦਿਨ ਬਾਅਦ ਬੇਲ ਮਿਲੀ ਹੈ ਜੀ।
ਤੁਹਾਨੂੰ ਕੀ ਲੱਗਦਾ ਵੀ ਕੀ ਕਾਰਨ ਕੀ ਹੈ?
ਦੇਖੋ ਜੀ, ਇੱਥੇ ਇਹੀ ਦੱਸਿਆ ਜਾ ਰਿਹਾ ਜੀ, ਕ੍ਰਿਸਚੀਅਨਿਟੀ ਨੂੰ ਜੀ ਧਰਮ ਪਰਿਵਰਤਨ ਕਰ ਰਹੇ ਆ। ਇਸ ਦੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀਵਨ ਬਦਲਣ ਆਏ ਸੀ, ਉਹ ਕਿਸੇ ਧਰਮ ਦਾ ਪਰਿਵਰਤਨ ਨਹੀਂ ਕਰਨ ਆਏ ਸੀ। ਉਹਨਾਂ ਨੇ ਹਮੇਸ਼ਾ ਜੀਵਨ ਹੀ ਬਦਲਿਆ ਪਰਮੇਸ਼ਵਰ ਨੇ ਸਭ ਦਾ, ਸਾਰੇ।